ਪਰ ਯਾਰ ਕਹਿੰਦੇ ਆ ਉੱਤੇ ਪੈਟਰੋਲ ਲਾ ਕੇ ਅੱਗ ਲਾਉਣ ਲੱਗੇ, ਮਾਚਿਸ ਨਹੀਂ ਚੱਲੀ। ਹੁਣ ਲੋਕ ਦੇਖੋ ਮਾਚਿਸ ਉਹਦੀ ਮਾਂ ਨੂੰ ਫੜਾਈ ਜਾਂਦੇ। ਜੇ ਤੁਸੀਂ ਪੈਟਰੋਲ ਪਾ ਸਕਦੇ ਸੀ ਤੇ ਤੀਲੀ ਨਹੀਂ ਲਾ ਸਕਦੇ?
ਜੇ ਭੀੜ ਬਿਲਕੁਲ ਜੇ ਭੀੜ
ਆਉਣਾ ਇੱਕ ਨਿਹੰਗ ਫੂਲਾ ਸੀ, ਉਹਨੇ ਕਿੰਨੇ ਘਰਾਂ ਦੇ ਚਿਰਾਗ ਬੁਝਾਤੇ, ਕਿੰਨੇ ਬੱਚੇ ਉਹਨੇ ਮਾਰਤੇ, ਪਰ ਉਹਦਾ ਅੰਤ ਜਿਹੜਾ ਆਇਆ, ਮਹਾਰਾਜ ਨੇ, ਗੁਰੂ ਸਾਹਿਬ ਨੇ ਉਹਦੀ ਸੇਵਾ ਲਈ ਕਿਸੇ ਤੋਂ, ਤੇ ਸੇਵਾ ਲੈ ਕੇ ਫਿਰ ਜੀ ਰਾਖਸ਼ ਨੂੰ ਮਾਰਨਾ ਕੋਈ ਜੁਰਮ ਨਹੀਂ ਹੁੰਦਾ।
ਹੂੰ
ਜ਼ਮਾਨਾ ਮਾਂ ਪਿਓ ਦੇਖੋ ਜੌਬ ਕਰਦੇ ਆ, ਆਪਦੇ ਬੱਚੇ ਪਾਲਦੇ ਆ, ਪਰ ਮੈਂ ਇੱਕ ਕਹੂੰਗਾ, ਤੁਹਾਡਾ ਸਭ ਤੋਂ ਵੱਡੀ ਪੂੰਜੀ ਜਿਹੜੀ ਆ ਨਾ, ਉਹ ਤੁਹਾਡੇ ਬੱਚੇ ਆ। ਤੁਸੀਂ ਕੰਮ ਕਰ ਲਓਗੇ, ਪੈਸਾ ਕਮਾ ਲਓਗੇ, ਲੱਖ ਕਮਾ ਲਓਗੇ, ਯਾਰ ਬੱਚੇ ਹੀ ਨਾ ਸਾਂਭੇ, ਯਾਰ ਤੁਸੀਂ ਪੈਸੇ ਨੂੰ ਕੀ ਕਰੋਗੇ? ਚੱਟ ਲਓਗੇ?
ਜੀ ਬਿਲਕੁਲ।
ਉਹ ਤਾਂ ਚੰਗਾ ਭਲਾ ਉੱਠ ਕੇ ਜਦੋਂ ਚਾਰ ਛਿੱਤਰ ਪਏ, ਉਹ ਤਾਂ ਡਰਾਮਾ ਕਰਦਾ ਸੀ ਥੱਲੇ ਪਿਆ। ਜਦੋਂ ਉਹਨੂੰ ਪੁਲਿਸ ਵਾਲੇ ਲੈ ਕੇ ਚੱਲਿਆ, ਉਹਦੇ ਮੋਢੇ ਤੋਂ ਫੜਿਆ, ਉਹ ਉੱਠ ਕੇ ਆਪ ਤੁਰ ਪਿਆ। ਉਹ ਤਾਂ ਫੇਰ ਪਬਲਿਕ ਉਹਨੂੰ ਖਿੱਚ ਕੇ ਲਿਆਈ। ਇਹ ਜੁੱਤੀਆਂ ਜੱਤੀਆਂ ਨਾਲ ਨਹੀਂ ਇਹ ਲੋਟ ਆਉਣੇ ਬੰਦੇ, ਇੱਕ ਗੱਲ ਧਿਆਨ ਦਿਓ, ਜੁੱਤੀਆਂ ਨਾਲ ਕੋਈ ਨਹੀਂ ਲੋਟ ਆਉਣਾ, ਇਹ ਤਾਂ ਕਾਂ ਮਾਰ ਕੇ ਟੰਗਣਾ ਪੈਣਾ ਯਾਰ।
ਲੁਧਿਆਣੇ ਦੇਖੋ, ਦਿਲਰੋਜ਼ ਦਾ ਜਿਹੜਾ ਲੁਧਿਆਣਾ ਕੋਰਟ ਨੇ ਇਨਸਾਫ ਦੇਣ ਦੀ ਕੋਸ਼ਿਸ਼ ਦਿੱਤਾ ਵੀ ਹੈ, ਉਹਨੂੰ ਫਾਂਸੀ ਦੀ ਸਜ਼ਾ ਵੀ ਹੋਈ ਹੈ, ਪਰ ਉਹਦਾ ਵੀ ਕੇਸ ਵਿਚਾਰੇ ਦਾ ਲਟਕਦਾ ਪਿਆ ਹੁਣ ਇਸ ਟਾਈਮ ਤੇ, ਉਹਨਾਂ ਨੂੰ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਸਕਿਆ ਹਾਲੇ ਤੱਕ।
ਬਿਲਕੁਲ। ਉਹ ਮੇਰੀ ਮੈਂ ਬਾਈ ਜੀ, ਇਹ ਪੌੜੀਆਂ ਦੇ ਡੰਡੇ ਹੁੰਦੇ ਆ, ਇਹ ਚਾਰ ਪੰਜ ਡੰਡੇ ਆ, ਤੁਸੀਂ ਉਹਨਾਂ ਨੇ ਜਿੱਥੇ ਜਿੱਥੇ ਜਾਣਾ ਤੁਹਾਨੂੰ ਮਗਰ ਮਗਰ ਜਾਣਾ ਪੈਣਾ। ਇੱਕ ਕੋਰਟ ਨੇ ਉਹਨੂੰ ਫਾਂਸੀ ਦਾ ਆਰਡਰ ਦਿੱਤਾ, ਪਰ ਉਸ ਤੋਂ ਮਗਰੋਂ ਸੈਸ਼ਨ ਪਿਆ, ਉਸ ਤੋਂ ਮਗਰੋਂ ਹਾਈ ਕੋਰਟ ਪਿਆ, ਉਸ ਤੋਂ ਮਗਰੋਂ ਸੁਪਰੀਮ ਕੋਰਟ ਪਈ ਆ, ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਅਪੀਲ ਆ, ਉਹ ਰਾਸ਼ਟਰਪਤੀ ਦੇ ਕੋਲ ਰਹਿਮ ਦੀ ਅਪੀਲ ਜਾਂਦੀ ਆ। ਹੁਣ ਇੰਨਾ ਲੰਮਾ ਪ੍ਰੋਸੀਜਰ ਹੋ ਜੇ ਯਾਰ, ਦਿਨ ਨਹੀਂ ਲੰਘਦਾ, ਇੱਕ ਰਾਤ ਨਹੀਂ ਟੱਪਦੀ। ਜਿਨ੍ਹਾਂ ਦੇ ਘਰ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਹੁੰਦਾ ਬਾਈ ਜੀ, ਉਹ ਰਾਤ ਵੀ ਐਡੀ ਪਹਾੜਾਂ ਜਿੱਡੀ ਨਾ ਹੋ ਜਾਂਦੀ ਆ, ਕਈ ਸਾਲਾਂ ਦੀ ਇੱਕ ਰਾਤ ਲੱਗਦੀ ਆ। ਪਰ ਬਾਈ ਜੀ ਇੰਨਾ ਟਾਈਮ ਉਹ ਬੰਦੇ ਨੂੰ ਦੇਖਣਾ, ਇਹ ਇਹੋ ਜਿਹਾ ਕੰਮ ਕਰਨਾ ਪੈਣਾ। ਦੇਖੋ ਜੀ, ਸਾਊਦੀ ਅਰਬ ਜਿੰਨੇ ਇਸਲਾਮਿਕ ਦੇਸ਼ ਨੇ, ਉੱਥੇ ਕ੍ਰਾਈਮ ਕਿਉਂ ਘੱਟ ਆ?
ਜੀ।
ਕ੍ਰਾਈਮ ਇਸ ਕਰਕੇ ਘੱਟ ਆ, ਉਹਨਾਂ ਨੂੰ ਪਤਾ ਵੀ ਸਾਡੇ ਨਾਲ ਕੀ ਹੋਣਾ, ਜਿਹੜਾ ਚੋਰੀ ਕਰੂ ਉਹਦੇ ਹੱਥ ਵੱਢ ਦੇਣੇ ਆ। ਇਹੋ ਜਿਹਿਆਂ ਨੂੰ ਉੱਥੇ ਚੌਂਕ 'ਚ ਖੜਾ ਕੇ ਫਾਂਸੀ ਦਿੰਦੇ ਆ। ਸਾਡੇ ਵੀ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ। ਮੈਂ ਕਹਿੰਦਾ ਜੀ ਤੁਹਾਡੇ ਕੰਟਰੀ ਦੇ ਵਿੱਚ ਕਦੀ ਕ੍ਰਾਈਮ ਨਹੀਂ ਹੋਊਗਾ, ਕਦੀ ਬੱਚੇ ਨਾਲ ਕੋਈ ਗਲਤ ਕੰਮ ਕਰਨ ਦੀ ਹਿੰਮਤ ਨਹੀਂ ਜੁਟਾ ਪਾਊਗਾ। ਹੁਣ ਫਾਂਸੀ ਹੋਊਗੀ, ਤੁਸੀਂ ਦਿਲਰੋਜ਼ ਦੀ ਗੱਲ ਕੀਤੀ ਆ, ਹੁਣ ਦੱਸੋ ਉਹਨੂੰ ਟੰਗਦਾ ਫਾਹੇ?
ਹੂੰ ਨਹੀਂ।
ਨਹੀਂ ਟੰਗਿਆ ਨਾ। ਸੋ ਸਾਡੇ ਵਿੱਚ ਚੋਰ ਮੋਰੀਆਂ ਬਹੁਤ ਨੇ।
ਹੂੰ।
ਚੋਰ ਮੋਰੀਆਂ ਸਾਡੇ ਸੰਵਿਧਾਨ ਦੇ ਵਿੱਚ ਦੀ ਜਾ ਕੇ ਹੀ ਉਹਨਾਂ ਨੂੰ ਬਚਾਉਣ ਦੇ ਬਹੁਤ ਰਾਹ ਨੇ। ਮੈਂ ਤਾਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਬੱਚੀ ਆਪਣੇ ਜਿਹੜੇ ਐਡਵੋਕੇਟ ਵਕੀਲ ਭਾਈਚਾਰਾ, ਬਾਈ ਜੀ ਜੇ ਤੁਹਾਡਾ ਬੱਚੇ ਆ ਤੁਹਾਡੇ ਘਰ ਦੇ ਵਿੱਚ ਆ ਜਾਂ ਤੁਹਾਡੇ ਫੈਮਿਲੀ 'ਚ ਬੱਚੇ ਨੇ, ਯਾਰ ਮੇਰੀ ਬੇਨਤੀ ਆ ਯਾਰ, ਇਹਦਾ ਕੇਸ ਨਾ ਕੋਈ ਲੜਿਓ, ਕੇਸ ਨਾ ਲੜਿਓ ਬਾਈ ਯਾਰ, ਕਿਉਂਕਿ ਇਹਨੂੰ ਪਤਾ ਹੋਣਾ ਚਾਹੀਦਾ ਮੈਂ ਕੀ ਕਰਕੇ ਆਇਆ ਤੇ ਅੱਜ ਮੈਨੂੰ ਸਜ਼ਾ ਕੀ ਮਿਲ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ। ਤੇ ਕੱਲ ਜਿਹੜੀ ਇੱਕ ਜਲੰਧਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਆਈ ਹੈ ਕਿ ਤੇਰਾਂ ਸਾਲਾ ਬੱਚੀ ਦਾ ਰੇਪ ਕਰਨ ਤੋਂ ਬਾਅਦ ਉਸ ਦੇ ਗਵਾਂਢੀ ਵੱਲੋਂ ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ ਗਿਆ। ਸੋ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ? ਕੀ ਸਾਡਾ ਸਮਾਜ ਇੰਨਾ ਹੀ ਗਰਕਦਾ ਜਾ ਰਿਹਾ? ਸਾਡੀਆਂ ਧੀਆਂ ਭੈਣਾਂ ਹੁਣ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਨੇ। ਕਿੱਧਰ ਨੂੰ ਜਾ ਰਹੇ ਹਾਂ ਅਸੀਂ ਤੇ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ? ਗੱਲਬਾਤ ਕਰ ਲੈਂਦੇ ਆ ਇੱਕ ਧੀ ਦੇ ਪਿਤਾ, ਕੀ ਹੈ ਇੱਕ ਧੀ ਦੇ ਪਿਤਾ ਦੀ ਸੋਚ ਇਸ ਪ੍ਰਤੀ, ਗੱਲਬਾਤ ਕਰ ਲੈਂਦੇ। ਮੇਰੇ ਨਾਲ ਮੌਜੂਦ ਨੇ ਬਾਈ ਗੁਰਜੀਤ ਖਹਿਰਾ ਹੋਣੀ। ਉਹ ਬੰਦੇ ਨੇ ਅੰਮ੍ਰਿਤਧਾਰੀ ਹੋ ਕੇ ਇੰਨਾ ਘਿਨੌਣਾ ਜਿਹੜਾ ਕਾਂਡ ਕੀਤਾ, ਉਹ ਬੇਹੱਦ ਹੀ ਮੰਦਭਾਗਾ। ਇਹੋ ਜਿਹਿਆਂ ਨੂੰ ਸਜ਼ਾ, ਬਾਈ ਜੀ, ਇਹੋ ਜਿਹੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਬਾਰੇ ਜੇ ਤੁਸੀਂ ਪੁੱਛਦੇ ਹੋ ਬਾਈ ਜੀ, ਸਜ਼ਾ ਤਾਂ ਜਿਹੜਾ ਐਂਡ ਵਾਲਾ ਕੰਮ ਹੋਵੇ, ਜਿਹਦੇ ਵਿੱਚ ਇਹਦਾ ਮਾਸ ਜਿਹੜਾ ਆ ਇੱਕ ਨੋਚ ਨੋਚ ਕੇ, ਜਿਵੇਂ ਇੱਕ ਬਾਜ ਆਪਦਾ ਸ਼ਿਕਾਰ ਖਾਂਦਾ ਨਾ, ਉਹ ਇੱਕ ਇੱਕ ਬੋਟੀ ਇਹਦੀ ਨੋਚ ਕੇ ਖਾਧੀ ਜਾਵੇ, ਕਾਂ ਕੁੱਤਿਆਂ ਨੂੰ ਪਾਇਆ ਜਾਵੇ, ਇਹਦੇ ਨਾਲ ਇਹ ਉਹ ਕੰਮ ਹੋਣਾ ਚਾਹੀਦਾ। ਇਹਦੇ ਨਾਲ ਤਾਂ ਉਹ ਕੰਮ ਹੋਣਾ ਚਾਹੀਦਾ ਕਿਉਂਕਿ ਇਹਦੀਆਂ ਵੀ ਦੋ ਬੇਟੀਆਂ ਨੇ, ਇਹਦੀਆਂ ਦੋ ਬੇਟੀਆਂ ਨੇ। ਉਹ ਬੰਦਾ ਉਹ ਦਰਿੰਦਾ ਆ, ਬੰਦਾ ਨਹੀਂ ਹੈਗਾ।
ਬਾਈ ਉਹਦੀਆਂ ਜਿਹੜੀਆਂ ਕੁੜੀਆਂ ਸੀਗੀਆਂ, ਇਹ ਉਹਦੀ ਸਹੇਲੀ ਸੀਗੀ ਜਿਹੜੀ ਇਹ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਆ, ਜਿਹੜੀ ਅਹ, ਜਿਹੜੀ ਫੁਟੇਜ ਆ। ਤੇ ਬਹੁਤ ਹੀ ਜ਼ਿਆਦਾ ਯਾਨੀ ਕਿ ਸਾਡਾ ਤਾਂ ਵੀਡੀਓ ਦੇ ਵਿੱਚ ਉਹਨੂੰ ਗਾਲਾਂ ਕੱਢਣ ਨੂੰ ਵੀ ਇੰਨਾ ਮਨ ਕਰ ਰਿਹਾ, ਪਰ ਅਸੀਂ ਸਾਡੀ ਇੱਕ ਮਜਬੂਰੀ ਆ ਕਿ ਅਸੀਂ ਇਸ ਵੀਡੀਓ ਦੇ ਵਿੱਚ ਗਾਲਾਂ ਨਹੀਂ ਕੱਢ ਸਕਦੇ। ਇੰਨਾ ਉਹਨੇ ਉਸ ਬੰਦੇ ਨੇ ਸਿੱਖ ਕੌਮ ਨੂੰ ਬਦਨਾਮ ਕੀਤਾ ਬਾਈ।
ਪਹਿਲੀ ਗੱਲ ਆ ਵੀਰੇ, ਜਿਹੜੇ ਇਹੋ ਜਿਹੇ ਲੋਕ ਨੇ ਨਾ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਨਾ ਉਹਨਾਂ ਦੀ ਕੋਈ ਜਾਤ ਹੁੰਦੀ। ਉਹ ਹਰੇਕ ਧਰਮਾਂ ਦੇ ਵਿੱਚ ਪਾਏ ਜਾਂਦੇ ਆ ਇਹੋ ਜਿਹੇ ਲੋਕ। ਇਹ ਲੋਕ ਸਿਰਫ ਉੱਪਰਲਾ ਵਿਖਾਵਾ ਦਿਖਾਉਣ ਲਈ ਵੀ ਉਹਨਾਂ ਨੂੰ ਰੈਪੂਟੇਸ਼ਨ ਵਧੀਆ ਮਿਲੇ, ਇਹ ਲੋਕ ਇੱਕ ਬੇਸ ਇੱਕ ਚੋਲਾ ਪਾ ਲੈਂਦੇ ਨੇ। ਉਹ ਹਰੇਕ ਧਰਮ ਦੇ ਵਿੱਚ ਨੇ ਵੀਰੇ, ਇਹ ਇਕੱਲੇ ਸਾਡੇ ਸਰਦਾਰਾਂ ਦੇ ਜਾਂ ਪਹਿਲਾਂ ਤੁਸੀਂ ਹੁਸ਼ਿਆਰਪੁਰ ਕਾਂਡ ਤੁਸੀਂ ਦੇਖ ਲਿਆ, ਹੁਣ ਉਹ ਕਿਹੜਾ ਸਰਦਾਰ ਸੀਗਾ? ਇਹ ਹਰੇਕ ਕੌਮ ਚ ਪਾਏ ਜਾਂਦੇ ਨੇ। ਪਰ ਜਿਹਦੀਆਂ ਦੋ ਬੇਟੀਆਂ ਹੋਣ ਬਾਈ, ਉਹਨੂੰ ਤਾਂ ਇਹੋ ਜਿਹਾ ਕੰਮ ਸੋਚਣ ਲੱਗਿਆਂ ਵੀ ਉਹਦੀ ਰੂਹ ਕੰਬ ਜਾਣੀ ਚਾਹੀਦੀ ਆ। ਦੇਖੋ, ਇਹ ਧੀਆਂ ਨੇ, ਧੀਆਂ ਦਾ ਤੁਸੀਂ ਜਦੋਂ ਇਹੋ ਜਿਹਾ ਕੰਮ ਸ਼ੋਸ਼ਣ ਕਰਦੇ ਹੋ, ਉੱਤੋਂ ਉਹਦੀ ਜਾਨ ਵੀ ਲੈ ਲਈ ਬਾਈ ਯਾਰ, ਕਿੱਡਾ ਯਾਰ ਦਰਿੰਦਗੀ ਭਰਿਆ ਇਨਸਾਨ ਹੋਊਗਾ। ਇਨਸਾਨ ਤਾਂ ਚਲੋ ਕੀ ਆ, ਦਰਿੰਦਾ ਹੀ ਕਹਿ ਲਓ ਆਪਾਂ, ਦਰਿੰਦਾ ਆ ਬਾਈ ਜੀ।
ਦਰਿੰਦਾ ਹੀ ਆ ਬਾਈ ਉਹ ਤਾਂ।
ਦੇਖੋ, ਇਹੋ ਜਿਹਾ ਕੰਮ ਬਾਈ ਜੀ ਕੋਈ ਸੋਚ ਨਹੀਂ ਸਕਦਾ। ਮੈਂ ਵੀ ਇੱਕ ਬੇਟੀ ਦਾ ਬਾਪ ਆ। ਜਦੋਂ ਮੈਨੂੰ ਇਹ ਬਾਈ ਜੀ ਪਤਾ ਲੱਗੀ ਇਹ ਘਟਨਾ ਬਾਰੇ, ਮੈਂ ਜਦੋਂ ਕੋਈ ਵੀਡੀਓ ਦੇਖੀ ਸੋਸ਼ਲ ਸਾਈਟ ਤੇ, ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੇਰਾ ਜਿਹੜਾ ਇਹ ਦਿਮਾਗੀ ਸੰਤੁਲਨ ਕਿੱਧਰ ਨੂੰ ਜਾ ਪਹੁੰਚਿਆ। ਕਿਉਂਕਿ ਦੇਖੋ, ਹਰੇਕ ਮਾਂ-ਬਾਪ ਆਪਣੇ ਬੱਚਿਆਂ ਦੇ ਫਿਊਚਰ ਲਈ ਸਿਕਿਉਰ ਹੁੰਦੇ ਆ, ਉਹਨਾਂ ਦੀ ਲਾਈਫ ਲਈ ਸਿਕਿਉਰ ਹੁੰਦੇ ਆ। ਬਈ ਦੇਖੋ, ਇਹ ਜਿਹੜੀ ਇਹ ਲੋਕਾਂ ਦੇ ਨਾਲ ਜਿਹੜਾ ਕੰਮ ਇਹ ਕਰਦੇ ਆ, ਇਹੋ ਜਿਹੇ ਦੇਖ ਕੇ ਫਿਰ ਸਾਨੂੰ ਵੀ ਸਾਡੀ ਰੂਹ ਡਰ ਜਾਂਦੀ ਆ। ਧੀਆਂ ਦੇ ਮਾਪੇ ਤਾਂ ਬਾਈ ਜੀ ਪਹਿਲਾਂ ਹੀ ਮਰੇ ਹੁੰਦੇ ਆ, ਕਿਉਂਕਿ ਇਹ ਸਮਾਜ ਜਿਹੜਾ ਇਹ ਸਾਡੇ ਪਹਿਲਾਂ ਜਿਹੜੇ ਲੋਕ ਸੀਗੇ ਨਾ, ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ। ਬਾਈ ਜੀ, ਉਹ ਜਿਹੜੇ ਸਾਡੇ ਦਾਦੇ ਪੁਰਖਿਆਂ ਦੇ ਸੀਗੇ ਨਾ ਸਮਾਂ, ਉਹਦੇ ਵਿੱਚ ਹੀ ਧੀਆਂ ਸਭ ਦੀਆਂ ਸਾਂਝੀਆਂ ਸੀ। ਅੱਜ ਕੱਲ ਕੋਈ ਕਿਸੇ ਦੀ ਧੀ ਨਹੀਂ ਲੱਗਦੀ। ਜਿਹਦੀ ਹੈਗੀ ਆ ਧੀ ਬਾਈ ਜੀ, ਉਹਦੀ ਧੀ ਆ। ਮੈਂ ਉਹਦੀ ਭੈਣ, ਕਿਸੇ ਦੀ ਕੁਛ ਨਹੀਂ ਲੱਗਦੀ।
ਜਿਹਦੀ ਭੈਣ ਆ ਉਹਦੀ ਭੈਣ ਆ, ਜਿਹਦੀ ਧੀ ਆ ਉਹਦੀ ਧੀ। ਬਿਲਕੁਲ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਬੱਚੇ ਜਿਹੜੇ ਛੋਟੇ ਨੇ ਤੇ ਇੱਕ ਧੀਆਂ ਦੇ ਮਾਪਿਆਂ ਨੂੰ, ਬਾਈ ਦੇਖੋ ਜੀ, ਇੱਥੇ ਇਹ ਦਰਿੰਦੇ ਫਿਰਦੇ ਨੇ, ਤੁਸੀਂ ਕਿਵੇਂ ਬਚਾਉਣਾ ਇਹ ਤੁਸੀਂ ਦੇਖਣਾ। ਆਪਦੇ ਬੱਚਿਆਂ ਦਾ ਖਿਆਲ ਰੱਖੋ, ਕਿਸੇ ਦਾ ਕੋਈ ਵਿਸ਼ਵਾਸ ਨਹੀਂ ਇੱਥੇ, ਕੋਈ ਕਿਸੇ ਦੀ ਰਿਸ਼ਤੇਦਾਰੀ ਨਹੀਂ, ਕੋਈ ਕਿਸੇ ਦਾ ਧਰਮ ਨਹੀਂ, ਕੋਈ ਕਿਸੇ ਦੀ ਜਾਤ ਨਹੀਂ। ਆਪਦੇ ਬੱਚਿਆਂ ਦਾ ਧਿਆਨ ਆਪ ਰੱਖੋ, ਤੁਹਾਨੂੰ ਆਪ ਰੱਖਣਾ ਪੈਣਾ। ਜੇ ਕਿਤੇ ਕੱਲ ਵਰਗੀ ਪਰਸੋਂ ਵਰਗੀ ਜਿਹੜੀ ਇਹੋ ਜਿਹੀ ਘਟਨਾ ਹੁੰਦੀ ਆ, ਮੈਂ ਤਾਂ ਬੇਨਤੀ ਕਰੂੰਗਾ ਉੱਤੇ ਕੈਮਰੇ ਬੰਦ ਕਰਕੇ। ਇੱਕ ਤਾਂ ਮੈਂ ਯਾਰ ਉਹ ਬੱਚੀ ਨਾਲ ਐਡਾ ਵੱਡਾ ਇਨਸੀਡੈਂਟ ਹੋ ਗਿਆ, ਉਹਦੇ ਪਰਿਵਾਰਕ ਹਾਲਾਤ ਕਿਹੋ ਜਿਹੇ ਹੋਣਗੇ ਅਸੀਂ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਹਾਂ। ਪਰ ਉੱਥੇ ਜਿਹੜੇ ਲੋਕ ਤਮਾਸ਼ਬੀਨ ਸੀਗੇ, ਜ਼ਿਆਦੇ ਤਮਾਸ਼ਬੀਨ ਜਿਹੜੇ ਲੋਕ ਆ, ਉਹ ਸਿਰਫ ਆਪਣੇ ਵਿਊ ਦੇ ਚੱਕਰ 'ਚ ਉੱਤੇ ਲਾਈਵ ਹੋਈ ਜਾਂਦੇ ਆ। ਕਈ ਪੋਲੀਟੀਕਲ ਪਾਰਟੀਆਂ ਦੇ ਬੰਦੇ ਪਹੁੰਚੇ ਹੋਏ ਆ, ਉਹ ਇੱਕ ਬੰਦੇ ਨੂੰ ਤਾਂ ਕੁੱਟ ਰਿਹਾ ਵੀ ਤੂੰ ਵੀਡੀਓ ਅੰਦਰ ਕਿਉਂ ਬਣਾ ਕੇ ਆਇਆ, ਤੇ ਆਪ ਲਾਈਵ ਹੋਏ ਆ।
ਹੂੰ
ਤੁਹਾਡਾ ਡਬਲ ਫੇਸ ਨਹੀਂ ਹੋਣਾ ਚਾਹੀਦਾ ਬੰਦੇ ਦਾ। ਦੇਖੋ, ਫੇਸ ਤੁਹਾਡਾ ਇੱਕ ਹੀ ਹੋਣਾ ਚਾਹੀਦਾ, ਜਾਂ ਆਰ ਜਾਂ ਪਾਰ।
ਬਿਲਕੁਲ।
ਜਿਹੜਾ ਆਰ ਪਾਰ ਵਾਲਾ ਕੰਮ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਵੀ ਇਹੋ ਜਿਹਾ ਦਰਿੰਦਾ ਕੋਈ ਤੁਹਾਡੇ ਸਮਾਜ ਵਿੱਚ ਜਾਂ ਕਿਸੇ ਨੇ ਇਹੋ ਜਿਹਾ ਕੰਮ ਕੀਤਾ,
ਬਾਈ ਇਹੋ ਜਿਹੇ ਬੰਦਿਆਂ ਦੇ ਲਈ ਅਪੀਲਾਂ ਤੇ ਦਲੀਲਾਂ ਦੀ ਲੋੜ ਹੁੰਦੀ ਆ?
ਨਾ ਜੀ ਨਾ ਨਾ ਨਾ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ।
ਇਹ ਤਾਂ ਸ਼ੂਟ ਐਂਡ ਸਾਈਟ ਦੇ ਆਰਡਰ ਦੇ ਦੇਣੇ ਚਾਹੀਦੇ, ਜਿਹੜਾ ਬੰਦਾ ਘਿਨੌਨਾ ਕੰਮ ਕਰਦਾ ਇਹੋ ਜਿਹਾ।
ਬਾਈ ਜੀ ਦੇਖੋ, ਸਜ਼ਾਵਾਂ ਜਦੋਂ ਹੋਣਗੀਆਂ ਦੇਖੀ ਜਾਊਗੀ, ਪਰ ਮੈਨੂੰ ਨਹੀਂ ਲੱਗਦਾ ਵੀ ਸਜ਼ਾਵਾਂ ਐਡੀ ਛੇਤੀ ਹੋਣਗੀਆਂ। ਉਹ ਪਿੱਛੇ ਬੱਚਿਆਂ ਦੇ ਕਿੰਨਿਆਂ ਨਾਲ ਇਹੋ ਜਿਹਾ ਕੰਮ ਹੋਇਆ।
ਬਾਈ ਲੁਧਿਆਣੇ ਦੇਖੋ, ਦਿਲਰੋਜ਼ ਦਾ ਜਿਹੜਾ ਲੁਧਿਆਣਾ ਕੋਰਟ ਨੇ ਇਨਸਾਫ ਦੇਣ ਦੀ ਕੋਸ਼ਿਸ਼ ਦਿੱਤਾ ਵੀ ਹੈ, ਉਹਨੂੰ ਫਾਂਸੀ ਦੀ ਸਜ਼ਾ ਵੀ ਹੋਈ ਆ, ਪਰ ਉਹਦਾ ਵੀ ਕੇਸ ਵਿਚਾਰੇ ਦਾ ਲਟਕਦਾ ਪਿਆ ਹੁਣ ਇਸ ਟਾਈਮ ਤੇ, ਉਹਨਾਂ ਨੂੰ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਸਕਿਆ ਹਾਲੇ ਤੱਕ।
ਪਰ ਯਾਰ ਬਿਲਕੁਲ ਉਹ ਮੇਰੀ ਮੈਂ
ਬਾਈ ਜੇ ਲੁਧਿਆਣਾ ਕੋਰਟ ਤੋਂ ਫੈਸਲਾ ਉਹਨਾਂ ਦਾ ਜਿਵੇਂ ਹੋਇਆ ਸੀਗਾ, ਤੇ ਉਸ ਤੋਂ ਬਾਅਦ ਮੈਂ ਸੁਣਿਆ ਕਿ ਇਹਨਾਂ ਦੀ ਅਪੀਲ ਦਲੀਲ ਜਿਹੜੀ ਹੈਗੀ ਹਾਈ ਕੋਰਟ ਤੱਕ ਚਲੇਗੀ।
ਬਾਈ ਜੀ, ਇਹ ਪੌੜੀਆਂ ਦੇ ਡੰਡੇ ਹੁੰਦੇ ਆ, ਇਹ ਚਾਰ ਪੰਜ ਡੰਡੇ ਆ। ਤੁਸੀਂ ਉਹਨਾਂ ਨੇ ਜਿੱਥੇ ਜਿੱਥੇ ਜਾਣਾ ਤੁਹਾਨੂੰ ਮਗਰ ਮਗਰ ਜਾਣਾ ਪੈਣਾ। ਇੱਕ ਕੋਰਟ ਨੇ ਉਹਨੂੰ ਫਾਂਸੀ ਦਾ ਆਰਡਰ ਦਿੱਤਾ, ਪਰ ਉਸ ਤੋਂ ਮਗਰੋਂ ਸੈਸ਼ਨ ਪਿਆ, ਉਸ ਤੋਂ ਮਗਰੋਂ ਹਾਈ ਕੋਰਟ ਪਿਆ, ਉਸ ਤੋਂ ਮਗਰੋਂ ਸੁਪਰੀਮ ਕੋਰਟ ਪਈ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਅਪੀਲ ਆ, ਉਹ ਰਾਸ਼ਟਰਪਤੀ ਦੇ ਕੋਲ ਰਹਿਮ ਦੀ ਅਪੀਲ ਜਾਂਦੀ ਆ। ਹੁਣ ਇੰਨਾ ਲੰਮਾ ਪ੍ਰੋਸੀਜਰ ਹੋ ਜੇ ਯਾਰ, ਦਿਨ ਨਹੀਂ ਲੰਘਦਾ, ਇੱਕ ਰਾਤ ਨਹੀਂ ਟੱਪਦੀ।
ਹੂੰ
ਜਿਨ੍ਹਾਂ ਦੇ ਘਰ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਹੁੰਦਾ ਬਾਈ ਜੀ, ਉਹ ਰਾਤ ਵੀ ਐਡੀ ਪਹਾੜਾਂ ਜਿੱਡੀ ਨਾ ਹੋ ਜਾਂਦੀ ਆ, ਕਈ ਸਾਲਾਂ ਦੀ ਇੱਕ ਰਾਤ ਲੱਗਦੀ ਆ। ਪਰ ਬਾਈ ਜੀ, ਇੰਨਾ ਟਾਈਮ ਉਹ ਬੰਦੇ ਨੂੰ ਦੇਖਣਾ।
ਤੇ ਬਾਈ ਜੀ, ਉਹ ਤਾਂ ਬਹੁਤ ਵੱਡੇ ਦਿਲ ਵਾਲੀ ਗੱਲ ਆ। ਤੇ ਮੈਂ ਇੱਕ ਬੇਨਤੀ ਕਰੂੰਗਾ ਯਾਰ, ਕਿਸੇ ਦੇ ਜਵਾਕ ਨਾਲ ਐ ਹੋਇਆ, ਤੁਸੀਂ ਯਾਰ ਕਿਰਪਾ ਕਰਕੇ ਯਾਰ ਆਪਦੇ ਫੋਨ ਫਾਨ ਬੰਦ ਕਰ ਲਿਆ ਕਰੋ। ਇਹ ਫੋਨਾਂ ਨੇ ਤਾਂ ਯਾਰ ਹੋਰ ਬਤੇਰੀਆਂ ਥਾਵਾਂ ਪਈਆਂ ਨੇ, ਤੁਸੀਂ ਉੱਤੇ ਫੋਨ ਚਲਾ ਲਓ, ਉੱਤੇ ਵੀਡੀਓ ਬਣਾ ਲਓ। ਯਾਰ ਕਿਉਂ ਅਗਲੇ ਦਾ ਤੁਸੀਂ ਹਿਰਦਾ ਵਲੂੰਧਰ ਰਹੇ ਹੋ? ਦੂਜੀ ਗੱਲ, ਉਹ ਬੱਚੀ ਦੀਆਂ ਫੋਟੋਆਂ ਲਾ ਲਾ ਕੇ ਤਾਂ ਆਪਾਂ ਯਾਰ ਦਿਖਾ ਰਹੇ ਹਾਂ।
ਹੂੰ।
ਤੁਸੀਂ ਉਹਦੀ ਬੰਦੇ ਦੀ ਦਰਿੰਦੇ ਦੀ ਇੱਕ ਫੋਟੋ ਨਹੀਂ ਬਾਹਰ ਆਈ ਕੱਲ ਤੱਕ, ਅੱਜ ਆਉਣ ਲੱਗੀ ਆ, ਉਹ ਵੀ ਪੂਰੀ ਤਰੀਕੇ ਨਾਲ ਨਹੀਂ ਆ ਰਹੀ।
ਹੂੰ। ਹੂੰ।
ਪਰ ਦੇਖੋ ਤੁਸੀਂ ਯਾਰ, ਉਲਟਾ ਉਹ ਜਦੋਂ ਦੇਖਦੇ ਹੋਣੇ ਸੋਸ਼ਲ ਸਾਈਟ ਤੇ ਜਾਂ ਉਹਨਾਂ ਦੇ ਪੇਰੈਂਟਸ ਜਾਂ ਕੋਈ ਰਿਲੇਟਿਵ, ਉਹ ਕੀ ਕਹਿੰਦੇ ਹੋਣਗੇ ਵੀ ਯਾਰ ਇਹ ਸਾਡਾ ਦੁੱਖ ਵੰਡਾਉਂਦੇ ਆ ਕਿ ਦੁੱਖ ਵਧਾਉਂਦੇ ਆ? ਉਹ ਬੱਚੀ ਸੀ ਯਾਰ। ਯਾਰ ਐ ਨਾ ਕਰਿਆ ਕਰੋ। ਦੇਖੋ ਠੀਕ ਆ, ਤੁਸੀਂ ਕਰੋ, ਪਰ ਯਾਰ ਕਹਿੰਦੇ ਆ ਉੱਤੇ ਪੈਟਰੋਲ ਲਾ ਕੇ ਅੱਗ ਲਾਉਣ ਲੱਗੇ, ਮਾਚਿਸ ਨਹੀਂ ਚੱਲੀ।
ਹੂੰ। ਹੂੰ।
ਹੁਣ ਲੋਕ ਦੇਖੋ ਮਾਚਿਸ ਉਹਦੀ ਮਾਂ ਨੂੰ ਫੜਾਈ ਜਾਂਦੇ ਆ।
ਹੂੰ।
ਜੇ ਤੁਸੀਂ ਪੈਟਰੋਲ ਪਾ ਸਕਦੇ ਸੀ ਤੇ ਤੀਲੀ ਨਹੀਂ ਲਾ ਸਕਦੇ?
ਜੇ ਭੀੜ ਬਿਲਕੁਲ, ਜੇ ਭੀੜ ਦੇ ਵਿੱਚ ਜੇ ਪਬਲਿਕ ਕੇ ਸਾਥ ਦੇ ਦਿੰਦੀ, ਇਹ ਇੰਨਾ ਕੁ ਇੰਨਾ ਕੁ ਪੁੰਨ ਦਾ ਕੰਮ ਅਸੀਂ ਕਹਿ ਸਕਦੇ ਹਾਂ ਵੀ ਇੰਨਾ ਕੁ ਪੁੰਨ ਦਾ ਕੰਮ ਅਗਰ ਪਬਲਿਕ ਹੀ ਕਰ ਦਿੰਦੀ।
ਉਹ ਫਿਰ ਕਹਿੰਦੇ ਆ ਨਾ ਵੀ ਐ ਜਿਹਾ ਕੋਈ ਮਾਂ ਬਿਰਲਾ ਹੀ ਜੰਮਦੀ ਆ। ਜੇ ਉਹ ਜੰਮਿਆ ਹੁੰਦਾ ਉਹਨਾਂ ਮੁਹੱਲੇ ਦੇ ਵਿੱਚ ਤੇ ਹੁਣ ਨੂੰ ਉਹਨੂੰ ਸਜ਼ਾ ਤੱਕ ਕੇ ਅੰਜਾਮ ਤੱਕ ਪਹੁੰਚ ਜਾਣਾ ਸੀ।
ਬਿਲਕੁਲ ਜੀ। ਚੰਗੇ ਮਾੜੇ ਜੀ,
ਜਿਵੇਂ ਨਿਹੰਗ ਪੂਲਾ, ਜਿਵੇਂ ਤੁਸੀਂ ਪਿੱਛੇ ਦੇਖਿਆ ਹੋਣਾ, ਇੱਕ ਨਿਹੰਗ ਪੂਲਾ ਸੀ,
ਹੂੰ।
ਉਹਨੇ ਕਿੰਨੇ ਘਰਾਂ ਦੇ ਚਿਰਾਗ ਬੁਝਾਤੇ, ਕਿੰਨੇ ਬੱਚੇ ਉਹਨੇ ਮਾਰਤੇ, ਪਰ ਉਹਦਾ ਅੰਤ ਜਿਹੜਾ ਆਇਆ, ਮਹਾਰਾਜ ਨੇ, ਗੁਰੂ ਸਾਹਿਬ ਨੇ ਉਹਦੀ ਸੇਵਾ ਲਈ ਕਿਸੇ ਤੋਂ ਤੇ ਸੇਵਾ ਲੈ ਕੇ ਫਿਰ ਜੀ ਰਾਖਸ਼ ਨੂੰ ਮਾਰਨਾ ਕੋਈ ਜੁਰਮ ਨਹੀਂ ਹੁੰਦਾ।
ਹੂੰ।
ਪਰ ਇੱਕ ਗੰਦ ਸਾਫ਼ ਕਰਨਾ, ਉਹ ਮਹਾਰਾਜ ਦੀ ਦਰਗਾਹ ਦੇ ਮੂਹਰੇ ਤੁਸੀਂ ਯਾਰ ਜਾ ਕੇ ਸਿਰ ਤਾਂ ਤੁਹਾਡਾ ਉੱਚਾ ਹੋਊ, ਗੰਦ ਸਾਫ਼ ਕਰਕੇ ਆਏ ਹੋ।
ਹੂੰ।
ਚਾਹੇ ਮੈਂ ਲੱਖ ਗੰਦਾ ਯਾਰ, ਪਰ ਇਸ ਮਾਮਲੇ 'ਚ ਇਸ ਮਾਮਲੇ 'ਚ ਨਹੀਂ ਯਾਰ ਕਿਸੇ ਨੂੰ ਰਹਿਮ ਨਹੀਂ ਕੀਤਾ ਜਾਂਦਾ।
ਜੀ ਬਿਲਕੁਲ।
ਐ ਮੇਰੇ ਤਾਂ ਆਪ ਦਾ ਯਾਰ, ਮੈਂ ਹੁਣ ਮੈਂ ਜ਼ਿਆਦੀਆਂ ਗੱਲਾਂ ਤਾਂ ਮੈਂ ਕਿਉਂਕਿ ਸੋਸ਼ਲ ਸਾਈਡ ਆ, ਇਹਦੇ ਉੱਤੇ ਕਿੰਤੂ ਪਰੰਤੂ ਬੜੀ ਛੇਤੀ ਹੋ ਜਾਂਦੇ, ਬੜੀ ਛੇਤੀ ਕੇਸ ਦਰਜ ਹੋ ਜਾਂਦੇ ਆ। ਪਰ ਮੈਂ ਇੱਕ ਬੇਨਤੀ ਕਰੂੰਗਾ ਯਾਰ, ਮੈਂ ਹੈਗਾ ਇੱਕ ਜਜ਼ਬਾਤੀ ਬੰਦਾ, ਇੱਕ ਫੈਮਿਲੀ ਵਾਲਾ। ਜਦੋਂ ਫੈਮਿਲੀ ਵਾਲੇ ਬੰਦੇ ਨੂੰ ਕਿਸੇ ਦਾ ਧੀ ਪੁੱਤ ਨਹੀਂ ਯਾਰ, ਉਹ ਮੈਨੂੰ ਐਂ ਲੱਗਦਾ ਵੀ ਸਾਡੇ ਆਪ ਦਾ ਆਪਦਾ ਹੀ ਧੀ ਪੁੱਤ ਆ ਯਾਰ।
ਹੂੰ।
ਉਹ ਜਜ਼ਬਾਤ ਚ ਆ ਕੇ ਬੰਦਾ ਬੋਲ ਜਾਂਦਾ, ਪਰ ਬਈ ਇਹ ਉਹ ਬੰਦੇ ਜਜ਼ਬਾਤੀ ਹੀ ਇਹੋ ਜਿਹਾ ਕੰਮ ਕਰਦੇ ਹੁੰਦੇ ਆ। ਜਿਹੜੇ ਸੋਚ ਸਮਝ ਕੇ ਕਰਦੇ ਆ, ਉਹ ਤਾਂ ਬਾਈ ਆਪਦੇ ਘਰ ਤੋਂ ਬਾਅਦ ਅੱਠ ਵਜੇ ਬਾਹਰ ਨਹੀਂ ਨਿਕਲਦੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਇਸ ਕਰਕੇ ਬਾਈ ਯਾਰ ਮੈਂ ਤਾਂ ਬੇਨਤੀ ਕਰੂੰਗਾ ਮਾਪਿਆਂ ਨੂੰ ਬਈ ਆਪਦੀਆਂ ਧੀਆਂ, ਆਪਦੇ ਬੱਚੇ ਤੁਸੀਂ ਬਾਈ ਧਿਆਨ ਰੱਖੋ। ਜੇ ਤੁਸੀਂ ਕੰਮ ਕਰਦੇ ਹੋ, ਅੱਜ ਕੱਲ ਦਾ ਜ਼ਮਾਨਾ, ਮਾਂ ਪਿਓ ਦੇਖੋ ਜੌਬ ਕਰਦੇ ਆ, ਆਪਦੇ ਬੱਚੇ ਪਾਲਦੇ ਆ, ਪਰ ਮੈਂ ਇੱਕ ਕਹੂੰਗਾ, ਤੁਹਾਡਾ ਸਭ ਤੋਂ ਵੱਡੀ ਪੂੰਜੀ ਜਿਹੜੀ ਆ ਨਾ, ਉਹ ਤੁਹਾਡੇ ਬੱਚੇ ਆ।
ਜੀ।
ਤੁਸੀਂ ਕੰਮ ਕਰ ਲਓਗੇ, ਪੈਸਾ ਕਮਾ ਲਓਗੇ, ਲੱਖ ਕਮਾ ਲਓਗੇ, ਯਾਰ ਬੱਚੇ ਹੀ ਨਾ ਸਾਂਭੇ, ਯਾਰ ਤੁਸੀਂ ਪੈਸੇ ਨੂੰ ਕੀ ਕਰੋਗੇ? ਚੱਟ ਲਓਗੇ?
ਜੀ ਬਿਲਕੁਲ।
ਪੈਸਾ ਤਾਂ ਜਦੋਂ ਮਰਜ਼ੀ ਕਮਾ ਲਿਓ, ਪਰ ਇਸ ਕਰਕੇ ਬਾਈ ਜਿਨ੍ਹਾਂ ਦੇ ਘਰ ਕੋਈ ਨਹੀਂ ਹੈਗਾ, ਉਹਨਾਂ ਦੇ ਵਿੱਚ ਸਿਰਫ ਯਾਰ ਇੱਕ ਘੱਟੋ ਘੱਟ ਦਾਦਾ ਦਾਦੀ ਹੋਵੇ, ਮਾਂ ਦੇ ਚਲੋ ਜੇ ਜੌਬ ਕਰਦੇ ਆ, ਪਿਓ ਜੌਬ ਕਰਦਾ, ਕੋਈ ਤਾਂ ਯਾਰ ਘਰੇ ਹੋਵੇ। ਤੁਸੀਂ ਆਪਦੇ ਬੱਚਿਆਂ ਦਾ, ਸਿਰਫ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਦੇਖ ਰਹੇ ਹੋ, ਤੁਸੀਂ ਆਪਦੇ ਬੱਚਿਆਂ ਦਾ ਖਿਆਲ ਆਪ ਰੱਖੋ। ਜੇ ਤੁਸੀਂ ਜੌਬ ਕਰਦੇ ਹੋ ਤਾਂ ਪਰ ਯਾਰ ਕੋਈ ਆਪਦੀ ਨਾਨੀ ਲੈ ਆਓ, ਕੋਈ ਦਾਦੀ ਲੈ ਆਓ, ਪਰ ਯਾਰ ਕਿਸੇ ਦੇ ਸਹਾਰੇ ਆਪਦੀ ਫੈਮਿਲੀ ਮੈਂਬਰ ਤੋਂ ਦੂਸਰੇ ਬੰਦੇ ਕੋਲ ਨਾ ਛੱਡ ਕੇ ਜਾਓ ਬੱਚੇ ਬਾਈ। ਜੇ ਤੁਸੀਂ ਕੁਝ ਚਾਹੁੰਦੇ ਹੋ ਤੁਹਾਡੇ ਨਾਲ ਮਿਸ ਹੈਪਨਿੰਗ ਨਾ ਹੋਵੇ, ਇਹੋ ਜਿਹਾ ਇਨਸੀਡੈਂਟ ਨਾ ਹੋਵੇ। ਇਹ ਲੋਕ ਭਾਲਦੇ ਆ ਇਕੱਲਾਪਣ। ਜਦੋਂ ਜਿਹੜੇ ਦੇ ਮਗਰ ਬੱਚੇ ਦੇ ਕੋਈ ਹੈ ਨਹੀਂ, ਉਹਨਾਂ ਦੇ ਘਰ ਪਰਿਵਾਰ ਚੋਂ ਹੈ ਨਹੀਂ ਸੀ, ਉਹ ਬੰਦਾ ਵੀ ਉਦਣ ਇਕੱਲਾ ਸੀ।
ਜੀ।
ਇਹ ਇਨਸੀਡੈਂਟ ਤਾਂ ਜ਼ਿਆਦਾ ਹੁੰਦੇ ਆ ਜਦੋਂ ਅਸੀਂ ਕਿਸੇ ਨੂੰ ਖੁੱਲ੍ਹ ਦਿੰਦੇ ਆ, ਕਿਸੇ ਦੇ ਘਰ ਵੱਧ ਆਉਣ ਜਾਣ ਜਿਹੜਾ ਆਪਣਾ ਹੁੰਦਾ, ਉਹ ਤਾਂ ਆਉਣ ਜਾਣ ਇਸ ਕਰਕੇ ਹੁੰਦਾ ਵੀ ਉਹਦੀ ਫਰੈਂਡ ਸੀਗੀ ਕੁੜੀ, ਉਹ ਬੰਦੇ ਦੀ ਬੇਟੀ ਦੀ ਸਹੇਲੀ ਸੀਗੀ, ਪਰ ਯਾਰ ਉਹਦੀ ਉਹਦੀ ਕੁਛ ਨਹੀਂ ਸੀ ਲੱਗਦੀ ਬਾਈ।
ਹੂੰ ਹੂੰ
ਹੁਣ ਦੇਖੋ ਉਹ ਬੇਟੀ ਜਿਹੜੀ ਆ, ਉਹ ਆਪਦੇ ਬਾਪ ਨੂੰ ਕਿਸ ਨਜ਼ਰ ਨਾਲ ਦੇਖੂਗੀ?
ਹੂੰ
ਕੱਲ ਨੂੰ ਜਦੋਂ ਉਹਨੂੰ ਮੁਲਾਕਾਤ ਕਰਨ ਜਾਣਾ ਜਾਂ ਕਿਤੇ ਕਿਸੇ ਮੋੜ ਉੱਤੇ ਉਹ ਜਦੋਂ ਮਿਲਿਆ, ਕੀ ਉਹ ਬਾਪ ਆਪਦੀ ਬੇਟੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ?
ਬਾਈ ਬਾਪ ਤਾਂ ਉਹਦਾ ਬਾਪ ਤਾਂ ਉਹਦਾ ਉਸੇ ਵੇਲੇ ਮਰ ਗਿਆ।
ਹਾਂ, ਬਾਪ ਮਰ ਗਿਆ, ਪਰ ਉਹ ਬੇਟੀ ਦਾ ਰਿਐਕਸ਼ਨ ਕੀ ਹੋਊਗਾ ਯਾਰ? ਵੱਡੀ ਗੱਲ ਇਹ ਆ, ਉਹ ਵੀ ਉਹਦੀ ਉਮਰ ਦੀ ਸੀ।
ਬਾਈ ਜੀ, ਇਹ ਨਾ ਅਫਵਾਹਾਂ ਉੱਡ ਰਹੀਆਂ ਸੀਗੀਆਂ ਵੀ ਉਹਦਾ ਸੋਧਾ ਲਾਤਾ, ਇਹਦਾ ਉਹ ਮਾਰਤਾ, ਫਲਾਨਾ ਕਰਤਾ, ਪਰ ਮੈਂ ਕਹਿੰਦਾ ਇਹ ਅਫਵਾਹਾਂ ਦੀ ਜਗ੍ਹਾ ਨਾ ਕਾਸ਼ ਕਿ ਇਹ ਸੱਚਾਈ ਯਾਨੀ ਕਿ ਸੱਚ ਹੋ ਜਾਂਦੀ ਹੈ ਇਹ ਚੀਜ਼ਾਂ, ਵੀ ਉਹ ਵਾਕਈ ਕੋਈ ਉਹਦਾ ਸੋਧਾ ਲਾ ਦਿੰਦਾ।
ਸੋਧੇ ਵਾਲੇ ਬੰਦੇ ਹੀ ਹੈ ਨਹੀਂ ਸੀ। ਮੈਂ ਘੱਟੋ ਘੱਟ ਸੌ ਵੀਡੀਓ ਦੇਖੀਆਂ, ਸੌ ਵੀਡੀਓ ਦੇ ਵਿੱਚ ਜਿਹੜੇ ਲੋਕ ਸੀਗੇ ਉਹ ਇੱਕਾ ਦੁੱਕਾ ਹੀ ਸੀਗੇ, ਦਲੇਰੀ ਵਾਲਾ ਕੋਈ ਨਹੀਂ ਸੀ। ਜੇ ਸੋਧਾ ਲਾਉਣ ਵਾਲਾ ਹੁੰਦਾ, ਹੁਣ ਨੂੰ ਤਾਂ ਟੰਗਿਆ ਜਾਂਦਾ ਉਹ। ਸੋਧਾ ਸੂਧਾ ਕੁਝ ਨਹੀਂ ਲੱਗਿਆ, ਉਹ ਤਾਂ ਚੰਗਾ ਭਲਾ ਉੱਠ ਕੇ ਜਦੋਂ ਚਾਰ ਛਿੱਤਰ ਪਏ, ਉਹ ਤਾਂ ਡਰਾਮਾ ਕਰਦਾ ਸੀ ਥੱਲੇ ਪਿਆ। ਜਦੋਂ ਉਹਨੂੰ ਪੁਲਿਸ ਵਾਲੇ ਲੈ ਕੇ ਚੱਲਿਆ, ਉਹਦੇ ਮੋਢੇ ਤੋਂ ਫੜਿਆ, ਉਹ ਉੱਠ ਕੇ ਆਪ ਤੁਰ ਪਿਆ। ਉਹ ਤਾਂ ਫੇਰ ਪਬਲਿਕ ਉਹਨੂੰ ਖਿੱਚ ਕੇ ਲਿਆਈ। ਇਹ ਜੁੱਤੀਆਂ ਜੱਤੀਆਂ ਨਾਲ ਨਹੀਂ ਇਹ ਲੋਟ ਆਉਣੇ ਬੰਦੇ, ਇੱਕ ਗੱਲ ਧਿਆਨ ਦਿਓ, ਜੁੱਤੀਆਂ ਨਾਲ ਕੋਈ ਨਹੀਂ ਲੋਟ ਆਉਣਾ, ਇਹ ਤਾਂ ਕਾਂ ਮਾਰ ਕੇ ਟੰਗਣਾ ਪੈਣਾ, ਇਹ ਇਹੋ ਜਿਹਾ ਕੰਮ ਕਰਨਾ ਪੈਣਾ। ਦੇਖੋ ਸਾਊਦੀ ਅਰਬ ਜਿੰਨੇ ਇਸਲਾਮਿਕ ਦੇਸ਼ ਨੇ, ਉੱਥੇ ਕ੍ਰਾਈਮ ਕਿਉਂ ਘੱਟ ਆ?
ਜੀ।
ਕ੍ਰਾਈਮ ਇਸ ਕਰਕੇ ਘੱਟ ਆ, ਉਹਨਾਂ ਨੂੰ ਪਤਾ ਵੀ ਸਾਡੇ ਨਾਲ ਕੀ ਹੋਣਾ, ਜਿਹੜਾ ਚੋਰੀ ਕਰੂ ਉਹਦੇ ਹੱਥ ਵੱਢ ਦੇਣੇ ਆ। ਇਹੋ ਜਿਹਿਆਂ ਨੂੰ ਉੱਥੇ ਚੌਂਕ 'ਚ ਖੜਾ ਕੇ ਫਾਂਸੀ ਦਿੰਦੇ ਆ।
ਸਾਡੇ ਵੀ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ।
ਬਈ ਤਾਂ ਹੀ ਤਾਂ ਉੱਥੇ ਕ੍ਰਾਈਮ ਘੱਟ ਨੇ, ਇਸੇ ਵਾਸਤੇ ਤਾਂ ਉੱਥੇ ਲੋਕ ਦੁਬਈ ਨੂੰ ਭੱਜਦੇ ਨੇ।
ਜੇ ਸਾਡੇ ਦੇਖੋ ਸਾਡੇ ਲੋਕ ਚਾਹੁੰਦੇ ਆ ਤਾਂ ਯਾਰ ਸਰਕਾਰਾਂ ਤੁਸੀਂ ਚੁਣਦੇ ਹੋ, ਸਰਕਾਰਾਂ ਨੂੰ ਇੱਕ ਬੇਨਤੀ ਕਰੋ, ਬੱਚਿਆਂ ਨਾਲ ਜਿਹੜਾ ਇਹ ਗਲਤ ਕੰਮ ਕਰਦਾ ਕੋਈ, ਬਾਈ ਜੀ ਉਹਨੂੰ ਜਿੱਥੇ ਉਹਨੇ ਗਲਤ ਕੰਮ ਕੀਤਾ, ਜਿੱਥੇ ਉਹਦਾ ਘਰ ਆ, ਜਿੱਥੇ ਉਹਦੀ ਸਿਟੀ ਆ, ਉੱਥੇ ਖੜਾ ਕੇ ਉਹਨੂੰ ਫਾਂਸੀ ਦਿਓ।
ਹੂੰ
ਇਹ ਜਿਹਾ ਕਾਨੂੰਨ ਕੋਈ ਹੋਂਦ ਚ ਲਿਆਓ।
ਬਿਲਕੁਲ।
ਇਹ ਸਰਕਾਰਾਂ ਨੂੰ ਚਾਹੀਦਾ ਯਾਰ ਬਣਨਾ।
ਇੱਕ ਇੱਕ ਨੂੰ ਫਾਂਸੀ ਮਿਲੀ ਹੋਊਗੀ ਤਾਂ ਇਹ ਜਿਹੜੇ ਘਿਨੌਨੇ ਕੰਮ ਨੂੰ ਠੱਲ ਵੀ ਪਊਗੀ।
ਮੈਂ ਕਹਿੰਦਾ ਜੀ ਤੁਹਾਡੇ ਕੰਟਰੀ ਦੇ ਵਿੱਚ ਕਦੀ ਕ੍ਰਾਈਮ ਨਹੀਂ ਹੋਊਗਾ, ਕਦੀ ਬੱਚੇ ਨਾਲ ਕੋਈ ਗਲਤ ਕੰਮ ਕਰਨ ਦੀ ਹਿੰਮਤ ਨਹੀਂ ਜੁਟਾ ਪਾਊਗਾ। ਉਹਨੂੰ ਪਹਿਲਾਂ ਪਹਿਲਾਂ ਵਾਲਾ ਸ਼ੀਸ਼ਾ ਦਿਖ ਜੂਗਾ। ਇਹ ਲੋਕ ਤਾਂ ਜ਼ਿਆਦਾ ਇਹਨਾਂ ਦੇ ਹੌਸਲੇ ਬੁਲੰਦ ਨੇ ਬਈ, ਇਹ ਡਰਦੇ ਨਹੀਂ, ਇਹਨਾਂ ਨੂੰ ਪਤਾ ਵੀ ਸਾਨੂੰ ਹੋਣਾ ਹੀ ਕੁਝ ਨਹੀਂ।
ਆਪਣੇ ਭਾਰਤ ਦੇ ਵਿੱਚ ਕਾਨੂੰਨ ਸਖਤ ਨਹੀਂ ਹੈ।
ਕਾਨੂੰਨ ਬਹੁਤ ਸਖਤ ਨੇ ਪਰ ਹੋਂਦ ਵਿੱਚ ਨਹੀਂ ਲੈ ਕੇ ਆਉਂਦੇ। ਹੁਣ ਫਾਂਸੀ ਹੋਊਗੀ, ਤੁਸੀਂ ਦਿਲਰੋਜ਼ ਦੀ ਗੱਲ ਕੀਤੀ ਆ, ਹੁਣ ਦੱਸੋ ਉਹਨੂੰ ਟੰਗਦਾ ਫਾਹੇ?
ਹੂੰ ਹੂੰ ਨਹੀਂ।
ਨਹੀਂ ਟੰਗਿਆ ਨਾ। ਕਿਉਂ ਸਾਡੇ ਵਿੱਚ ਚੋਰ ਮੋਰੀਆਂ ਬਹੁਤ ਨੇ।
ਹੂੰ
ਚੋਰ ਮੋਰੀਆਂ ਸਾਡੇ ਸੰਵਿਧਾਨ ਦੇ ਵਿੱਚ ਦੀ ਜਾ ਕੇ ਹੀ ਉਹਨਾਂ ਨੂੰ ਬਚਾਉਣ ਦੇ ਬਹੁਤ ਰਾਹ ਨੇ। ਮੈਂ ਤਾਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਬੱਚੀ ਆਪਣੇ ਜਿਹੜੇ ਐਡਵੋਕੇਟ ਵਕੀਲ ਭਾਈਚਾਰਾ, ਬਾਈ ਜੀ ਜੇ ਤੁਹਾਡਾ ਬੱਚੇ ਆ ਤੁਹਾਡੇ ਘਰ ਦੇ ਵਿੱਚ ਆ ਜਾਂ ਤੁਹਾਡੇ ਫੈਮਿਲੀ 'ਚ ਬੱਚੇ ਨੇ, ਯਾਰ ਮੇਰੀ ਬੇਨਤੀ ਆ ਯਾਰ ਇਹਦਾ ਕੇਸ ਨਾ ਕੋਈ ਲੜਿਓ, ਕੇਸ ਨਾ ਲੜਿਓ ਬਾਈ ਯਾਰ, ਕਿਉਂਕਿ ਇਹਨੂੰ ਪਤਾ ਹੋਣਾ ਚਾਹੀਦਾ ਮੈਂ ਕੀ ਕਰਕੇ ਆਇਆ ਤੇ ਅੱਜ ਮੈਨੂੰ ਸਜ਼ਾ ਕੀ ਮਿਲ ਰਹੀ ਆ। ਹਾਂ, ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਪਰਿਵਾਰ ਨੂੰ ਨਾ ਕੋਈ ਕੁਝ ਕਿਹੋ, ਜਿਹੜਾ ਬੰਦੇ ਨੇ ਕੰਮ ਕੀਤਾ ਉਹਨੂੰ ਜੋ ਮਰਜ਼ੀ ਕਰੋ, ਪਰ ਉਹਦੇ ਪਰਿਵਾਰਕ ਮੈਂਬਰਾਂ ਨੂੰ ਯਾਰ ਉਹਨੂੰ ਨਾ ਕੁਝ ਕਹਿਣ ਉਹ, ਕਿਉਂਕਿ ਉਹਨਾਂ ਦਾ ਇਸ ਵਿੱਚ ਕੋਈ ਲੈਣਾ ਦੇਣਾ ਨਹੀਂ। ਕਿਉਂ ਉਹ ਬੰਦਾ ਹੀ ਗੰਦਾ ਸੀਗਾ, ਉਹ ਰਾਖਸ਼ ਸੀਗਾ, ਉਹਦੇ ਨਾਲ ਜੋ ਮਰਜ਼ੀ ਕਰੋ। ਪਰ ਇਹੋ ਜਿਹਾ ਯਾਰ ਬਾਈ ਯਾਰ ਜਦੋਂ ਇਨਸੀਡੈਂਟ ਸੁਣਦੇ ਆ ਨਾ, ਕਿਤੇ ਦੇਖ ਲੈਨੇ ਆ ਯਾਰ, ਸੱਚੀ ਯਾਰ ਮਨ ਬਹੁਤ ਜ਼ਿਆਦਾ ਭਰ ਆਉਂਦਾ।
ਜੀ ਬਿਲਕੁਲ। ਬਾਈ ਜੀ ਹੋਣਾ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਜਿਹੜੀ ਜਲੰਧਰ ਦੇ ਵਿੱਚ ਜਿਹੜੀ ਇਹ ਘਿਨੌਨੀ ਹਰਕਤ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਹੋਈ ਹੈ, ਉਹ ਮੈਂ ਇਹ ਗੱਲ ਕਹੂੰਗਾ ਕਿ ਉਸ ਦਰਿੰਦੇ ਨੂੰ ਜਲਦ ਤੋਂ ਜਲਦ ਫਾਸਟ ਟਰੈਕ ਕੋਰਟ ਦੇ ਜ਼ਰੀਏ ਫਾਂਸੀ ਦੀ।